ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਅਪਡੇਟ ਲੈ ਕੇ ਆਏ ਆ ਕਿ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਵਾਰਡਨ ਦੀ ਭਰਤੀ ਆਈ ਸੀਗੀ। ਠੀਕ ਹੈ ਜੀ, ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਵਾਰਡਨ ਦੀ ਭਰਤੀ ਆਈ ਸੀ, ਉਹਦਾ ਜਿਹੜਾ ਨਤੀਜਾ ਹੈਗਾ ਉਹ ਆਊਟ ਹੋ ਚੁੱਕਿਆ ਕੱਲ੍ਹ ਦਾ। ਠੀਕ ਹੈ, ਸਾਰੇ ਕੈਂਡੀਡੇਟਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਹੁਣ ਕਿ ਪੰਜਾਬ ਪੁਲਿਸ ਜੇਲ੍ਹ ਵਾਰਡਨ ਦੀ ਭਰਤੀ ਦਾ ਰਿਜ਼ਲਟ ਉਹ ਆਊਟ ਹੋ ਚੁੱਕਿਆ। ਇਹ ਕੋਈ ਮੈਂ ਤੁਹਾਨੂੰ ਇਹ ਗੱਲ ਦੱਸਣ ਵਾਸਤੇ ਨਹੀਂ ਇਹ ਵੀਡੀਓ ਬਣਾਈ ਕਿ ਹਾਂਜੀ ਰਿਜ਼ਲਟ ਆਊਟ ਹੋ ਗਿਆ, ਇਹਦੇ ਬਾਰੇ ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਹੈਗਾ। ਠੀਕ ਹੈ, ਕੱਲ੍ਹ ਦਾ ਪਤਾ ਲੱਗ ਚੁੱਕਿਆ ਹੈਗਾ। ਤਾਂ ਕਰਕੇ ਹੁਣ ਜਿਹੜੀ ਮੇਨ ਗੱਲ ਹੈ, ਆਪਾਂ ਗੱਲ ਕਰਨੀ ਹੈ ਉਹਦੇ ਬਾਰੇ। ਠੀਕ ਹੈ, ਜਦੋਂ ਤੁਹਾਨੂੰ ਪਤਾ ਕਿ ਜਦੋਂ ਤੱਕ ਆਪਣੇ ਕੋਲ ਕੋਈ ਪੱਕੀ ਇਨਫੋਰਮੇਸ਼ਨ ਨਹੀਂ ਹੁੰਦੀ, ਉਨਾ ਚਿਰ ਮੈਂ ਵੀਡੀਓ ਨਹੀਂ ਬਣਾਉਂਦਾ ਹੁੰਦਾ। ਹੁਣ ਜਿਹੜੇ ਬੱਚਿਆਂ ਦੇ ਜ਼ਿਆਦਾਤਰ ਮੈਨੂੰ ਪ੍ਰਸ਼ਨ ਆ ਰਹੇ ਹੈ, ਉਹ ਇਹ ਆ ਰਿਹਾ, ਕੋਈ ਬੱਚਾ ਕਹਿ ਰਿਹਾ ਜੀ ਮੇਰੇ ਪੈਂਹਠ ਨੰਬਰ ਹੈ, ਮੈਂ Physical ਦੀ ਤਿਆਰੀ ਸ਼ੁਰੂ ਕਰਦਾ। ਕੋਈ ਬੱਚਾ ਕਹਿ ਰਿਹਾ ਜੀ ਮੇਰੇ ਇਕਤਾਲੀ ਨੰਬਰ ਹੈ, ਮੈਂ Physical ਦੀ ਤਿਆਰੀ ਸ਼ੁਰੂ ਕਰਦਾ। ਕਿਸੇ ਬੱਚੇ ਦੇ ਅਠਵੰਜਾ ਨੰਬਰ ਹੈ। ਇਸ ਤਰ੍ਹਾਂ ਕਾਫੀ ਬੱਚਿਆਂ ਨੇ ਮੈਨੂੰ ਕਾਲਾਂ 'ਤੇ ਮੈਸੇਜ ਆਈ ਜਾਂਦੇ ਆ ਕਿ ਜੀ ਅਸੀਂ Physical ਦੀ ਤਿਆਰੀ ਸ਼ੁਰੂ ਕਰੀਏ ਕਿ ਨਾ ਕਰੀਏ। ਹੁਣ ਜੀ ਇਹਦੇ ਵਾਸਤੇ ਤੁਹਾਨੂੰ ਜਿਹੜਾ ਤੁਹਾਨੂੰ ਚਾਹੀਦੀ ਹੈ ਐਕੂਰੇਟ ਖਬਰ ਕਿ ਹਾਂਜੀ ਅਸੀਂ Physical ਦੀ ਤਿਆਰੀ ਇੱਥੋਂ ਨੰਬਰਾਂ ਤੱਕ ਕਰ ਸਕਦੇ ਹਾਂ। ਤਾਂ ਦੇਖੋ ਨਾ ਜੀ, ਮੈਂ ਕਦੇ ਵੀ ਕੋਈ ਫੇਕ ਨਿਊਜ਼ ਨਹੀਂ ਪਾਉਂਦਾ ਹੁੰਦਾ। ਉਹਦੇ ਵਾਸਤੇ ਤੁਹਾਨੂੰ ਜਿਹੜੀ ਵੀਡੀਓ ਮਿਲੂਗੀ ਉਹ ਮਿਲੂਗੀ ਸ਼ਾਮ ਨੂੰ ਚਾਰ ਵਜੇ। ਸ਼ਾਮ ਨੂੰ ਚਾਰ ਵਜੇ ਵੀਡੀਓ ਮਿਲੂਗੀ, ਕਿਉਂਕਿ ਰਾਜੇ ਆਪਾਂ ਕੋਈ ਵੀ ਵੀਡੀਓ ਜਦੋਂ ਵੀ ਕੋਈ ਬਣਾਉਣੀ ਹੁੰਦੀ ਆ, ਉਹ ਮੈਂ ਪੂਰੀ ਐਨਾਲਾਇਸਿਸ ਕਰਕੇ ਵੀਡੀਓ ਬਣਾਉਣਾ ਹੁੰਦਾ ਹੈਗਾ ਕਿ ਹਾਂ ਭਾਈ ਕਿ ਇੱਥੋਂ ਤੱਕ ਬੱਚੇ, ਤੁਹਾਨੂੰ ਪਤਾ ਕਿ ਅੱਜ ਤੱਕ ਜਿੰਨੀ ਵੀ ਅਪਡੇਟ ਦਿੱਤੀਆਂ ਕਿ ਪਚਾਨਵੇਂ ਪਰਸੈਂਟ ਆਪਣੀ ਅਪਡੇਟ ਜਿਹੜੀ ਹੁੰਦੀ ਹੈ ਉਹ ਬਿਲਕੁਲ ਸਹੀ ਹੁੰਦੀ ਹੈ। ਹੁਣ ਸ਼ਾਮ ਤੱਕ ਤੁਹਾਨੂੰ ਮੈਂ ਕੀ ਕਰੂੰਗਾ, ਤੁਹਾਨੂੰ ਮੈਂ ਸਾਰਾ ਕੁਝ ਦੱਸ ਦੂੰਗਾ ਕਿ ਕਿੰਨੇ ਨੰਬਰਾਂ ਤੱਕ ਬੱਚੇ Physical ਦੀ ਤਿਆਰੀ ਕਰ ਸਕਦੇ ਆ। ਠੀਕ ਹੈ ਜੀ। ਹੁਣ ਦੂਸਰਾ ਜਿਹੜਾ ਬੱਚਿਆਂ ਦਾ ਜ਼ਿਆਦਾ ਜ਼ਿਆਦਾ ਮੇਰੇ ਕੋਲੇ ਪ੍ਰਸ਼ਨ ਹੈਗਾ ਉਹ ਇਹ ਹੈਗਾ ਜੀ ਕਿੰਨੇ ਗੁਣਾ ਕੈਂਡੀਡੇਟ ਬੁਲਾਏ ਜਾ ਸਕਦੇ ਆ Physical ਦੀ ਤਿਆਰੀ ਵਾਸਤੇ। ਦੇਖੋ ਜੀ, ਜ਼ਿਆਦਾਤਰ ਤਾਂ ਜਿਹੜੀ ਜੇਲ੍ਹ ਵਾਰਡਨ ਦੀ ਭਰਤੀ ਹੈ ਇਹਦੇ ਵਿੱਚ ਦਸ ਗੁਣਾ ਬੱਚੇ ਬੁਲਾਉਂਦੇ ਹੁੰਦੇ ਆ ਇਹ। ਠੀਕ ਹੈ, ਦਸ ਗੁਣਾ ਬੱਚੇ ਬੁਲਾਉਂਦੇ ਹੁੰਦੇ ਆ। ਹੁਣ ਦਸ ਗੁਣਾ ਦਾ ਕੀ ਮਤਲਬ ਹੈ ਜੀ? ਪੰਜਾਬ ਪੁਲਿਸ ਦਾ ਇੰਨੀ ਭਰਤੀ ਹੈ, ਇੰਨੀਆਂ ਪੋਸਟਾਂ ਤੇ ਛੇ ਗੁਣਾ ਬੱਚੇ ਬੁਲਾਏ, ਤੇ ਦਸ ਗੁਣਾ ਬੱਚੇ ਬੁਲਾਉਣ ਦਾ ਮਤਲਬ ਕੀ ਹੁੰਦਾ ਗਾ? ਇਹ ਨਾ ਸਮਝੋ ਕਿ ਪਹਿਲੀ ਵਾਰੀ ਦਸ ਗੁਣਾ ਦੀ ਲਿਸਟ ਆ ਜਾਊਗੀ। ਇਹਦਾ ਮਤਲਬ ਇਹ ਹੁੰਦਾ ਰਾਜੀ ਕਿ ਬਹੁਤ ਬੱਚੇ ਜੋਬ ਛੱਡ ਜਾਂਦੇ ਆ। ਠੀਕ ਹੈ, ਬਹੁਤ ਬੱਚੇ ਜੋਬ ਛੱਡ ਜਾਂਦੇ ਆ। ਜੋਬ ਛੱਡਣ ਦਾ ਤੁਹਾਨੂੰ ਕਾਰਨ ਮੈਂ ਮੋਟਾ ਮੋਟਾ ਦੱਸ ਦਿੰਦਾ ਗਾ। ਜੋਬ ਛੱਡਣ ਦਾ ਕਾਰਨ ਮੋਟਾ ਮੋਟਾ ਇਹ ਹੈ ਕਿ ਉੱਥੇ ਜਦੋਂ ਤੁਸੀਂ ਭਰਤੀ ਹੋ ਗਏ, ਤੁਹਾਨੂੰ ਕਿਸੇ ਨੇ ਮੋਬਾਇਲ ਫੋਨ ਜਾਂ ਕੁਛ ਵੀ ਨਹੀਂ ਯੂਜ਼ ਕਰਨ ਦੇਣਾ, ਤਾਂ ਕਰਕੇ ਬਹੁਤ ਬੱਚੇ ਇਸ ਚੀਜ਼ ਤੋਂ ਹੀ ਭੱਜ ਜਾਂਦੇ ਆ ਜੀ। ਠੀਕ ਹੈ, ਦੂਸਰੀ ਗੱਲ ਜਿਹੜੀ ਜਿਹੜੀ ਹੈਗੀ ਹੈਗੀ ਇਹ ਜੇਲ੍ਹ ਵਾਰਡਨ ਦੀ ਜਿਹੜੀ ਭਰਤੀ ਹੈਗੀ, ਠੀਕ ਹੈ, ਪਿਛਲੀਆਂ ਵੈਕੈਂਸੀਆਂ ਵੀ ਇਹ 'ਚ ਕਾਫੀ ਇਸ ਤਰ੍ਹਾਂ ਕਰਕੇ ਖਾਲੀ ਹੋ ਗਈਆਂ ਸੀਗੀਆਂ ਕਿ ਬੱਚੇ ਜੋਬ ਛੱਡ ਗਏ ਸੀ ਇਹਦੇ ਵਿੱਚੋਂ। ਮੇਨ ਕਾਰਨ ਇਹੀ ਬਣਦਾ ਗਾ। ਤਾਂ ਕਰਕੇ ਰਾਜੇ ਪਿਛਲੀਆਂ ਭਰਤੀਆਂ ਜਿਹੜੀ ਮੈਰਿਟ ਆ ਉਹ ਬਹੁਤ ਜ਼ਿਆਦਾ ਥੱਲੇ ਚਲੀ ਗਈ ਸੀਗੀ। ਓਕੇ ਜੀ। ਹੁਣ ਦੂਸਰਾ ਪ੍ਰਸ਼ਨ ਹੈਗਾ ਬੱਚਿਆਂ ਦਾ ਕਿ ਜੀ Physical ਦੀ ਤਿਆਰੀ ਲਈ ਸਾਨੂੰ ਕਿੰਨਾ ਸਮਾਂ ਮਿਲੂਗਾ? ਤਾਂ ਰਾਜੇ Physical ਦੀ ਤਿਆਰੀ ਵਾਸਤੇ ਤੁਸੀਂ ਘੱਟੋ ਘੱਟ ਆਪਦਾ ਇੱਕ ਮਹੀਨਾ ਮੰਨ ਕੇ ਚੱਲੋ। ਠੀਕ ਹੈ ਜੀ, ਘੱਟੋ ਘੱਟ ਇੱਕ ਮਹੀਨਾ ਮੰਨ ਕੇ ਚੱਲੋ। ਮੈਂ ਘੱਟ ਤੋਂ ਘੱਟ ਤਾਂ ਦੱਸ ਰਿਹਾ ਹੈਗਾ ਕਿ ਬਾਅਦ ਵਿੱਚ ਬੱਚੇ ਕਹਿੰਦੇ ਨੇ ਜੀ ਪੇਪਰ ਛੇਤੀ ਆ ਗਿਆ ਜੀ, ਥੋੜ੍ਹਾ ਲੇਟ ਹੋ ਗਿਆ ਜੀ, ਫਲਾਨਾ ਢਿਮਕਾ। ਹੁਣ ਜਿਹੜੇ ਬੱਚੇ ਨੇ ਪੋਸਟਾਂ ਭਰੀਆਂ ਭਾਈ ਸਾਹਿਬ, ਮਹੀਨਾ ਜਿੰਨਾ ਰਿਜ਼ਲਟ ਆ ਗਿਆ, ਇੱਕ ਮਹੀਨਾ ਮੰਨ ਕੇ ਚੱਲੋ ਤੁਹਾਡੇ ਕੋਲੇ ਇੱਕ ਮਹੀਨਾ ਤੁਹਾਨੂੰ Physical ਦੀ ਤਿਆਰੀ ਵਾਸਤੇ ਤੁਹਾਡੇ ਕੋਲੇ ਟਾਈਮ ਹੈਗਾ ਗਾ।
ਵੱਧ ਮਿਲ ਗਿਆ, ਤੁਹਾਡੀ ਖੁਸ਼ਕਿਸਮਤੀ ਹੈ, ਠੀਕ ਹੈ ਜੀ, ਪਰ ਇੰਨਾ ਟਾਈਮ ਤੁਹਾਨੂੰ ਘੱਟੋ ਘੱਟ ਮਿਲ ਹੀ ਜਾਣਾਗਾ। ਇਹਦੇ ਵਾਸਤੇ ਤਾਂ ਤੁਸੀਂ Physical ਦੀ ਤਿਆਰੀ ਸ਼ੁਰੂ ਕਰ ਦਿਓ, ਕਿਉਂਕਿ ਜੇ ਰੇਸ ਰੂਸ ਕੋਈ ਹੈ ਨਹੀਂ ਬਾਹਲੀ, ਸਪਿੰਟ ਹੀ ਹੈ ਜਿਹੜੀ ਲਾਉਣੀ ਆ ਆਪਾਂ ਅਤੇ ਇੱਕ ਰੱਸਾ ਚੜ੍ਹਨਾ ਹੁੰਦਾ ਗਾ। ਰੱਸਾ ਵੀ ਤੁਸੀਂ ਪਿਛਲੀ ਵਾਰ ਉਹਨਾਂ ਨੇ ਪੈਰ ਲਾ ਕੇ ਰੱਸਾ ਚੜ੍ਹਾਇਆ ਸੀ, ਤਾਂ ਪੈਰ ਲਾ ਕੇ ਵੀ ਰੱਸਾ ਤੁਸੀਂ ਚੜ੍ਹ ਸਕਦੇ ਹੋਗੇ, ਠੀਕ ਹੈ ਜੀ। Physical trial ਦਾ ਕੋਈ ਬਾਹਲਾ ਵੱਡਾ ਇਹਦੇ ਵਿੱਚ ਕੰਮ ਨਹੀਂ ਹੈਗਾ, ਅਤੇ ਤਾਂ ਕਰਕੇ ਰਾਜੇ ਇਹਨਾਂ ਦੇ ਬੱਚੇ ਤਾਂ ਵੱਧ ਜ਼ਿਆਦਾ ਬੁਲਾਏ ਜਾਂਦੇ ਹੁੰਦੇ ਆ ਕਿ ਇਹਦੇ ਵਿੱਚ ਕਾਫੀ ਬੱਚੇ ਜੋਬ ਛੱਡ ਜਾਂਦੇ। ਦੂਜਾ ਇੱਕ ਫਾਇਦਾ ਰਾਜੇ ਤਾਂ ਹੋ ਜੂਗਾ ਇਹਦੇ ਵਿੱਚ ਕਿ ਬਹੁਤ ਬੱਚੇ ਰਾਜੇ ਜਿਨ੍ਹਾਂ ਨੇ ਹੁਣ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦਾ ਰਿਜ਼ਲਟ ਆ ਚੁੱਕਿਆ ਦੋ ਹਜ਼ਾਰ ਚੌਵੀ ਦਾ, ਅਤੇ ਬਹੁਤ ਬੱਚਿਆਂ ਨੂੰ ਜੁਆਇਨਿੰਗ ਲੈਟਰ ਵੀ ਮਿਲ ਚੁੱਕੇ ਆ, ਠੀਕ ਹੈ ਜੀ। ਤਾਂ ਜਿਹੜੇ ਇਹ ਰਾਜੇ ਦੋ ਹਜ਼ਾਰ ਚੌਵੀ ਵਾਲੇ ਬੱਚੇ ਹੈਗੇ, ਠੀਕ ਹੈ, ਸੌਰੀ ਤੇਈ ਵਾਲੇ ਬੱਚੇ ਹੈ, ਜਿਹੜੇ ਤੇਈ ਵਾਲੇ ਬੱਚੇ ਆ ਦੋ ਹਜ਼ਾਰ ਤੇਈ ਵਾਲੇ, ਉਹਨਾਂ ਨੂੰ ਵੀ ਤੁਹਾਨੂੰ ਪਤਾ ਕਿ ਜੁਆਇਨਿੰਗ ਲੈਟਰ ਮਿਲ ਚੁੱਕਿਆ ਹੈਗਾ, ਠੀਕ ਹੈ ਜੀ। ਅਤੇ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦਾ ਵੀ ਇਹਨੇ ਰਿਜ਼ਲਟ ਆਊਟ ਕਰ ਚੁੱਕੇ ਹੈਗੇ। ਤਾਂ ਤੁਹਾਨੂੰ ਪਤਾ ਕਿ ਜ਼ਿਆਦਾਤਰ ਬੱਚੇ ਜਿਹੜੇ ਦੋ ਹਜ਼ਾਰ ਚੌਵੀ ਵਾਲੇ ਆ, ਉਹਨਾਂ ਨੇ ਵੀ ਇਹੀ ਭਰਤੀ ਭਰੀ ਹੋਈ ਸੀਗੀ, ਠੀਕ ਹੈ ਜੀ, ਇਹੀ ਭਰਤੀ ਭਰੀ ਹੋਈ ਸੀ। ਤਾਂ ਕਰਕੇ ਕਾਫੀ ਵੈਕੈਂਸੀਆਂ ਦਾ ਫਾਇਦਾ ਤੁਹਾਡਾ ਇਹ ਹੋ ਜਾਊਗਾ ਕਿ ਜਿਹੜੇ ਵੱਧ ਨੰਬਰ ਵਾਲੇ ਕੈਂਡੀਡੇਟ ਆ, ਉਹ ਆਲਰੇਡੀ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਸਿਲੈਕਟ ਹੋ ਚੁੱਕੇ ਆ, ਠੀਕ ਹੈ। ਅਤੇ ਤਾਂ ਕਰਕੇ ਰਾਜੇ ਜਿਹੜੀ ਤੁਹਾਨੂੰ ਮੇਨ ਬੇਸਿਕ ਜਾਣਕਾਰੀ ਦੇਣੀ ਹੈ, ਜਿਹੜਾ ਮੇਰਾ ਮੇਨ ਪਰਪਸ ਆ, ਉਹ ਇੱਕ ਦਿਨ ਦਾ ਤੁਹਾਨੂੰ ਇਹ ਦੱਸਣਾ ਸੀਗਾ ਕਿ Physical ਦੀ ਤਿਆਰੀ ਵਾਸਤੇ ਤੁਹਾਡੇ ਕੋਲ ਘੱਟੋ ਘੱਟ ਇੱਕ ਮਹੀਨਾ ਹੈਗਾ ਗਾ ਹਜੇ। ਕਿੰਨੇ ਗੁਣਾ ਕੈਂਡੀਡੇਟ ਬੁਲਾਏ ਜਾਣਗੇ? ਛੇ ਤੋਂ ਲੈ ਕੇ ਦਸ ਗੁਣਾ ਤੱਕ ਕੈਂਡੀਡੇਟ ਬੁਲਾਏ ਜਾਣਗੇ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਕਿ ਪਿਛਲੀ ਭਰਤੀ ਨਾਲ ਵੇਟਿੰਗ ਲਿਸਟਾਂ ਦੋ ਦੋ ਸਾਲ ਤੱਕ ਆਈ ਗਈਆਂ ਹੈਗੀਆਂ, ਠੀਕ ਹੈ ਜੀ। ਕਿੰਨੇ ਨੰਬਰ ਵਾਲੇ ਕੈਂਡੀਡੇਟ ਸ਼ੁਰੂ ਕਰ ਦੇਣ ਤਿਆਰੀ, ਇਹਦੇ ਬਾਰੇ ਰਾਜੇ ਬਿਲਕੁਲ ਸਹੀ ਜੇਕਰ ਤੁਸੀਂ ਐਕੂਰੇਟ ਨਿਊਜ਼ ਚਾਹੀਦੀ ਹੈ, ਉਹ ਤੁਹਾਨੂੰ ਸ਼ਾਮ ਨੂੰ ਪੰਜ ਵਜੇ ਮੈਂ ਪ੍ਰੋਵਾਈਡ ਕਰਵਾਊਂਗਾ। ਉਹ ਵੀਡੀਓ ਦੇਖਣੀ ਨਾ ਭੁੱਲਿਓ। ਉਹਦੇ ਤੁਹਾਨੂੰ ਮੈਂ ਸਾਰੇ ਕੈਟਾਗਰੀਆਂ ਦਾ ਦੱਸ ਦੂੰ ਕਿ ਐਸ ਸੀ ਬੱਚੇ, ਬੀ ਸੀ ਬੱਚੇ, ਡਿਪੈਂਡੈਂਟ ਕੋਟੇ ਵਾਲੇ, ਫਰੀਡਮ ਫਾਈਟਰ, ਜਨਰਲ, ਉਹ ਵੀ ਜਿੰਨੇ ਵੀ ਬੱਚੇ ਹੈਗੇ, ਕਿੱਥੋਂ ਲੈ ਕੇ ਕਿੱਥੋਂ ਨੰਬਰਾਂ ਤੱਕ ਬੱਚਿਆਂ ਦੀ Physical ਦੀ ਤਿਆਰੀ ਸ਼ੁਰੂ ਕਰ ਦੇਣਾ, ਠੀਕ ਹੈ। ਦੂਜੀ ਲਿਸਟ ਦਾ ਮੈਨੂੰ ਪਤਾ ਨਹੀਂ ਕਦੋਂ ਆਊਗੀ, ਕਦੋਂ ਨਹੀਂ ਆਊਗੀ, ਪਰ ਆਪਾਂ ਆਪਣੇ ਵੱਲੋਂ ਇੱਕ ਲਿਸਟ ਜਾਰੀ ਕਰ ਦਾਂਗੇ, ਠੀਕ ਹੈ ਜੀ। ਅਤੇ ਸ਼ਾਮ ਤੱਕ ਤੁਹਾਨੂੰ ਮੈਂ ਦੱਸ ਦੂੰਗਾ ਅਤੇ ਆਪਦੀ Physical ਦੀ ਤਿਆਰੀ ਤੁਸੀਂ ਕੱਲ੍ਹ ਤੋਂ ਫਿਰ ਸ਼ੁਰੂ ਕਰ ਦੇਣੀ ਹੈ, ਠੀਕ ਹੈ ਜੀ। ਅਤੇ ਇੰਨੀ ਦੱਸਣੀ ਸੀ। ਬਾਕੀ ਦਾ ਜਿਹੜੇ ਬੱਚਿਆਂ ਨੇ ਅੱਗੇ ਦੀ ਪੁਲਿਸ ਦੀ ਭਰਤੀ ਦੀ ਜਾਣਕਾਰੀ ਲੈਣੀ ਹੈ, ਉਹ ਬਣੇ ਰਹੋ ਵੀਡੀਓ ਦੇ ਵਿੱਚ। ਦੂਸਰੀ ਗੱਲ ਰਾਜੇ, ਜੇਕਰ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਬੀਡੀਓ, ਕਲਰਕ, ਪਟਵਾਰੀ ਜਾਂ ਜਿਹੜੇ ਆਪਣੇ ਪੰਜਾਬ ਆਉਣ ਵਾਲੇ ਪੰਜਾਬ ਦੇ ਐਗਜ਼ਾਮ ਆ, ਸਾਰੇ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣੇ ਇੱਕ ਬੈਚ ਤੋਂ ਤਿਆਰੀ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਕਲਾਸ ਪਲੱਸ ਹੈ। ਜਿਹੜੇ ਬੱਚਿਆਂ ਕੋਲ ਆਈਫੋਨ ਆ, ਉਹਨਾਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ, ਕੋਡ ਫਿਲ ਕਰਨਾ ਡਬਲ ਐਕਸ ਰੈਮ। ਜਿਹੜੇ ਬੱਚਿਆਂ ਕੋਲ ਰਾਜੇ ਐਂਡਰੋਇਡ ਫੋਨ ਆ, ਉਹਨਾਂ ਨੇ ਡੀਪੁਲ ਐਜੂਕੇਸ਼ਨ ਐਪ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਣੀ ਹੈ। ਆਹ ਆਪਣਾ ਮੋਬਾਈਲ ਨੰਬਰ ਹੈ। ਐਪ 'ਤੇ ਕਿਸੇ ਬੱਚੇ ਨੂੰ ਪ੍ਰੋਬਲਮ ਹੁੰਦੀ ਤੇ ਕਾਲ ਕਰ ਸਕਦੇ। ਇਹ 'ਚ ਤੁਹਾਨੂੰ ਲੈਕਚਰ ਮਿਲਣਗੇ ਇਸ ਇੰਗਲਿਸ਼ ਤੇ ਪੰਜਾਬੀ ਦੇ ਵਿੱਚ। ਸਾਰੀਆਂ ਕਲਾਸਾਂ ਤੁਹਾਨੂੰ ਟ੍ਰਿਕਸ ਨਾਲ ਕਰਵਾਈਆਂ ਜਾਂਦੀਆਂ, ਜਿਵੇਂ ਇੰਗਲਿਸ਼ ਤੇ ਮੈਥ ਹੋ ਗਿਆ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਆ ਰਾਜੇ। ਜੇ ਕੋਈ ਕੈਂਡੀਡੇਟ ਪਹਿਲੀ ਵਾਰ ਤਿਆਰੀ ਕਰਨਾ ਚਾਹੁੰਦਾ ਜ਼ੀਰੋ ਲੈਵਲ ਤੋਂ, ਮੈਨੂੰ ਨਹੀਂ ਲੱਗਦਾ ਕਿ ਆਪਾਂ ਤੋਂ ਵਧੀਆ ਕੋਈ ਤਿਆਰੀ ਹੋ ਸਕਦੀ ਹੈ, ਠੀਕ ਹੈ ਜੀ। ਤਾਂ ਤੁਸੀਂ ਜੁਆਇਨ ਕਰ ਸਕਦੇ ਹੋ। ਆਫਰ ਬਹੁਤ ਲਿਮਟਿਡ ਰਾਜੇ, ਇਹਦੇ ਵਿੱਚ ਤੁਹਾਨੂੰ ਮਤਲਬ ਉਹ ਪ੍ਰਾਈਜ਼ ਜਿਹੜਾ ਬਹੁਤ ਲਿਮਟਿਡ ਹੈਗਾ, ਠੀਕ ਹੈ। ਜਲਦੀ ਜਲਦੀ ਜੁਆਇਨ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।